ਕੈਬਨਿਟ ਮੰਤਰੀ Aman Arora ਨੇ ਸ਼ੀਤਲ ਅੰਗੂਰਾਲ ਤੇ ਕੁਛ ਲਾਏ ਹੈਗੇ ਇਲਜ਼ਾਮ। ਇਹ ਪੂਰੀ ਕੀ ਕਹਾਣੀ ਹੈ ਜੀ, ਇਹ ਵੀ ਸਾਨੂੰ ਸਪਸ਼ਟ ਕਰ ਦਿਓ।
ਦੇਖੋ, ਸ਼ੀਤਲ ਅੰਗੂਰਾਲ ਕੀ ਆਪਾਂ ਸਪਸ਼ਟ ਕਰੀਏ, ਉਹ ਸ਼ੀਤਲ ਅੰਗੂਰਾਲ ਦਾ ਤਾਂ ਹਾਲ ਹੋਇਆ, ਹਰ ਮੱਸਿਆ ਬਦਨਾਮੀ, ਕੋਈ ਨਾ ਕੋਈ ਉਹਦਾ ਸਿਆਪਾ ਪਿਆ ਰਹਿੰਦਾ ਆ।
ਹੂੰ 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 ਜੀ।
ਗੱਲ ਇਹ ਆ ਕਿ ਕੱਲ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਉੱਥੇ Aman Arora ਹੋਰਾਂ ਨੇ। Aman Arora ਹੋਰਾਂ ਨੇ ਕਈ ਗੱਲਾਂ ਕਹੀਆਂ, ਕੌੜੀਆਂ ਫਿੱਕੀਆਂ।
ਜੀ।
ਪੁਰਾਣਾ ਸਾਥੀ ਰਿਹਾ ਇਹਨਾਂ ਦਾ, ਕਿ ਬਈ ਇਹ ਦੱਸੇ ਕਿ ਸੁਸ਼ੀਲ ਰਿੰਕੂ ਜਿਹਦੇ ਨਾਲ ਇਹਦਾ ਇੱਟ ਖੜਕਾ ਚੱਲਦਾ ਸੀਗਾ, ਕਈ ਬੰਦੇ ਇਹਨਾਂ ਦੇ ਜ਼ਖਮੀ ਹੋਏ, ਕਈ ਮੁਕੱਦਮੇ ਬਣੇ, ਇਹ ਹੁਣ ਇਹ ਰਾਜੀਨਾਮਾ ਕਰੀ ਫਿਰਦੇ ਆ, ਇਹਦਾ ਮੰਤਵ ਕੀ ਆ?
ਹੂੰ ਹੂੰ ਜੀ।
ਵਿਕਾਸ ਨੂੰ ਲੈ ਕੇ ਕਿ ਭਾਈ ਤੂੰ ਕੰਮ ਕੀ ਕੀਤੇ ਆ?
ਹੂੰ।
ਫਿਰ ਇੱਕ ਗੱਲ ਹੋਰ ਕਹੀ ਨੇ ਜਿਹਦੇ 'ਚ ਮੈਂ ਸਮਝਦਾ ਕਿ ਸਭ ਤੋਂ ਪਹਿਲਾਂ ਤੇ Aman Arora ਨੂੰ ਸ਼ੀਸ਼ੇ ਦੇ ਮੂਹਰੇ ਖਲੋਣਾ ਚਾਹੀਦਾ।
ਹੂੰ।
ਇਹਦਾ ਜੀ ਅਪਰਾਧਕ ਪਿਛੋਕੜ ਸੀ, 2 ਸਾਲ ਅਈਓ ਇਹ ਕੰਮ ਕਰਦੇ ਰਹੇ ਹੋ ਜੀ।
ਹੂੰ।
ਬਾਈ ਪਹਿਲੀ ਗੱਲ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਗੱਲ ਕਹਿੰਦੇ ਆ।
ਜੀ।
ਜਿਸ ਵੇਲੇ ਜਾ ਕੇ ਰਾਘਵ ਚੱਡਾ ਨੇ ਬਾਲੀ ਸਾਹਿਬ ਦੇ ਮਾਰਫਤ Angural ਨੂੰ ਰਲਾਇਆ ਸੀਗਾ ਨਾ, ਅੱਜ ਵੀ ਉਹ ਵੀਡੀਓ ਤੁਹਾਨੂੰ ਮਿਲ ਜਾਏਗੀ ਜਲੰਧਰ ਦੀ, ਜਦੋਂ ਆਮ ਆਦਮੀ ਪਾਰਟੀ ਦੇ ਜਿਹੜੇ ਸੱਚੇ ਸੁੱਚੇ ਵਰਕਰ ਸੀ ਉਹਨਾਂ ਨੇ ਰੌਲਾ ਪਾਇਆ ਸੀ ਤੇ ਰਾਘਵ ਚੱਡਾ ਉੱਥੋਂ ਭੱਜ ਕੇ ਨਿਕਲਿਆ ਸੀ।
ਹੂੰ। ਜੀ ਜੀ, ਬਿਲਕੁਲ।
ਇਹ ਵੀਡੀਓ ਜੇ ਇਹਨਾਂ ਨੇ ਡਿਲੀਟ ਨਾ ਕਰਵਾਈ ਹੋਈ ਤੁਹਾਨੂੰ ਅੱਜ ਵੀ ਮਿਲ ਜਾਏਗੀ ਕਿ ਰਾਘਵ ਚੱਡਾ ਉੱਥੋਂ ਗਲੀ ਚੋਂ ਨਿਕਲਿਆ ਸੀ ਗੱਡੀ ਕੱਢ ਕੇ।
ਮਿਲ ਜਾਏਗੀ। ਹੂੰ।
ਕਿਉਂ? ਕਿਉਂਕਿ ਜਿਹੜੇ ਆਪਾਂ ਹੁਣ ਮੰਨ ਲਓ ਕਿਸੇ ਗਲੀ ਮੁਹੱਲੇ 'ਚ ਰਹਿੰਦੇ ਆ ਤੇ ਕੀ ਗੱਲ ਹੈ, ਆਪਾਂ ਨੂੰ ਪਤਾ ਨਹੀਂ ਹੈ ਕਿ ਕਿਹੜਾ ਬੰਦਾ ਕਿਹੋ ਜਿਹਾ।
ਜੀ, ਬਿਲਕੁਲ ਪਤਾ ਲੱਗ ਜਾਂਦਾ ਹੈ।
ਤੇ ਜਿਹੜੇ ਬੰਦੇ ਪਾਰਟੀ ਨਾਲ ਜੁੜੇ ਸੀ ਉਹਨਾਂ ਨੇ ਹਾਲ ਪਾਰਿਆ ਕੀਤੀ, ਉਹਨਾਂ ਆਖਿਆ ਰੱਬ ਦਾ ਵਾਸਤਾ ਇਹੋ ਜਿਹਾ ਹੀਰਾ ਨਾ ਲੈ ਕੇ ਆਓ, ਬੌੜੀ ਖੁਦਾ ਦੀ।
ਹੂੰ ਹੂੰ ਹੂੰ। ਜੀ ਜੀ।
ਇਹਨਾਂ ਨੇ ਉਹ ਜਿਹੜੇ ਬੰਦੇ ਸੀ ਸਗੋਂ ਉਹਨਾਂ ਨੂੰ ਠੁਕਰਾ ਕੇ ਤੇ ਲਿਆਂਦਾ।
ਹੂੰ।
ਇਹਦੇ ਤੇ ਉਸ ਵੇਲੇ ਗੈਂਬਲਿੰਗ ਦਾ ਕੇਸ ਸੀਗਾ, ਇੱਕ ਕੇਸ ਸ਼ਾਇਦ ਕਿਡਨੈਪਿੰਗ ਦਾ ਸੀਗਾ।
ਜੀ। ਹੂੰ।
ਉਹ ਦੋਨੇ ਕੇਸ ਵੀ ਬਾਅਦ ਦੇ ਵਿੱਚ ਜਿਹੜੇ ਉਹ ਬਰੀ ਹੋ ਜਾਂਦੇ, ਬਰੀ ਹੋ ਜਾਂਦੇ।
ਜੀ।
ਮੈਂ ਇਸ ਚੀਜ਼ ਨੂੰ ਵੀ ਨਾਲ ਦੀ ਨਾਲ ਦੱਸ ਦੇਵਾਂ।
ਹੂੰ ਹੂੰ।
ਉਸ ਤੋਂ ਬਾਅਦ ਵੀ ਬੰਦਾ ਪੁੱਛੇ ਜਿਸ ਬੰਦੇ ਤੇ ਗੈਂਬਲਿੰਗ ਐਕਟ ਦੇ ਤਹਿਤ, ਯਾਨੀ ਜੂਆ ਵਗੈਰਾ ਜਿਹੜਾ ਖੇਡਦੇ ਆ, ਇਹ ਕਿਡਨੈਪਿੰਗ ਦਾ ਤੁਸੀਂ ਆਪ ਹੀ ਕਹਿ ਰਹੇ ਹੋ ਕਿ ਅਪਰਾਧਿਕ ਪਿਛੋਕੜ, ਤੇ ਜੋ ਤੁਸੀਂ ਇਹ ਹੀਰਾ ਚੁਣ ਕੇ ਆਪਦੀ ਪਾਰਟੀ 'ਚ ਲੈ ਕੇ ਆਏ ਸੀ ਤੇ ਤੁਸੀਂ ਕੌਣ ਹੋ?
ਜੀ।
ਦਿੱਲੀ ਦੇ ਦਲਾਲ ਕਿ ਜਿਹੜਾ ਉਹਨਾਂ ਨੂੰ ਲੱਗਿਆ, ਉਹਨਾਂ ਨੂੰ ਰਿਪੋਰਟ ਦੇ ਦਿੱਤੀ ਕਿਸੇ ਜਲੰਧਰੀਏ ਲੀਡਰ ਨੇ ਕਿ ਬਈ ਇਹਦੇ ਪਿੱਛੇ 4 ਬੰਦੇ ਹੈਗੇ ਆ, ਇਹ ਖਿੱਚ ਦੂਗਾ ਮੀਟਰ, ਤੇ ਤੁਸੀਂ ਆਪਣੇ ਜਿਹੜੇ ਸੱਚੇ ਸੁੱਚੇ ਵਰਕਰ ਸੀਗੇ ਤੇ ਉਹ ਉਹਨਾਂ ਦੀ ਵੀ ਨਹੀਂ ਸੁਣੀ, ਤੇ ਤੁਸੀਂ ਮੁੜ ਕੇ ਬੋਲੇ ਤੱਕ ਨਾ।
ਹੂੰ। ਜੀ। ਹੂੰ।
ਤੁਹਾਨੂੰ ਉਦੋਂ ਬੋਲਣਾ ਚਾਹੀਦਾ ਸੀ ਨਾ, ਜਿੱਦਾਂ ਹੁਣ ਮੈਂ ਚੰਦੂ ਮਾਜਰਾ ਹੋਰਾਂ ਨੂੰ ਵੀ ਇਹ ਸਵਾਲ ਕਰਦਾ ਕਿ ਜਿਸ ਵੇਲੇ ਬੇਅਦਬੀਆਂ ਹੋਈਆਂ ਸੀ, ਪੰਜਾਬ 'ਚ ਅੱਗ ਮੱਚ ਰਹੀ ਸੀ, ਤੇ ਤੁਸੀਂ ਕਿੱਥੇ ਸੀ?
ਹੂੰ। ਜੀ। ਹੁਣ ਪੰਥ ਬਚਾਉਣ ਦੀਆਂ ਗੱਲਾਂ ਹੋ ਰਹੀਆਂ, ਉਦੋਂ ਕਿੱਥੇ ਸੀ?
ਜਦੋਂ ਸੁਮੇਧ ਸੈਣੀ ਫਿਰ ਲਾ ਦਿੱਤਾ ਡੀਜੀਪੀ, ਜਦੋਂ ਇਜ਼ਹਾਰ ਆਲਮ ਦੇ ਪਰਿਵਾਰ ਨੂੰ ਟਿਕਟਾਂ ਦਿੱਤੀਆਂ ਗਈਆਂ, ਉਹਨੂੰ ਪਾਰਟੀ 'ਚ ਸ਼ਾਮਲ ਕਰਾਇਆ ਗਿਆ, ਤੁਹਾਡੀ ਜ਼ਮੀਰ ਉਦੋਂ ਸੁੱਤੀ ਸੀ?
ਹੂੰ। ਜੀ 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 ਜੀ। ਹੂੰ।
ਸਵਾਲ ਤੇ ਤਾਂ ਸੀ ਉਦੋਂ ਆਪਣੀ ਸਰਕਾਰ 'ਚ ਰੌਲਾ ਪਾ ਕੇ ਬਾਹਰ ਆਉਂਦੇ ਤੇ ਲੋਕ ਤੁਹਾਨੂੰ ਨਾਇਕ, ਅੱਜ ਵੀ ਨਾਇਕ ਮੰਨਦੇ ਕਿ ਤੁਸੀਂ ਨਾਇਕ ਹੋ।
ਮੰਨਦੇ ਮੰਨਦੇ, ਬਿਲਕੁਲ।
ਯਾਨੀ ਇਹ ਚੀਜ਼ਾਂ ਹੁੰਦੀਆਂ, ਉਹ ਆਂਦੇ ਹੁੰਦੇ ਕਿ ਵੇਲੇ ਦੀ ਨਮਾਜ਼ ਕਵੇਲੇ ਦੀਆਂ ਟੱਕਰਾਂ, ਤੇ ਗੱਲ ਉਹ ਬਣੀ ਪਈ ਆ।
ਟੱਕਰਾਂ, ਬਿਲਕੁਲ।
ਹੁਣ ਇਹ ਅਪਰਾਧਕ ਪਿਛੋਕੜ ਉਹਦਾ ਲੱਭੀ ਫਿਰਦੇ ਆ।
ਹੂੰ ਹੂੰ ਹੂੰ।
ਤੇ ਸਵਾਲ ਤੇ ਇਹੋ ਹੋਣਗੇ ਕਿ ਇਹੋ ਜਿਹਾ ਬੰਦਾ ਜਦੋਂ ਤੁਸੀਂ ਲਿਆਂਦਾ ਪਾਰਟੀ 'ਚ, ਆਪਰੇਸ਼ਨ ਲੋਟਸ ਦਾ ਜਿਹਦੇ ਤੋਂ ਦਾਅਵਾ ਕਰਵਾ ਗਿਆ, ਉਹ ਤੇ ਤੁਹਾਡੇ ਸਾਰੇ ਦਾਅਵਿਆਂ ਨੂੰ ਝੂਠੇ ਪਾ ਗਿਆ। ਉਹ ਕਹਿੰਦਾ ਮੈਂ ਸਾਰਾ ਕੁਝ ਲਈ ਫਿਰਦਾ, ਵਕਤ ਆਉਣ ਤੇ ਦੱਸਾਂਗਾ।
ਜੀ। ਹੂੰ
ਤੇ ਗੱਲ ਇਹ ਆ ਕਿ ਉਹ ਤੁਹਾਨੂੰ ਪਤਾ ਹੀ ਹੈ ਕੰਟਰੋਵਰਸ਼ੀਅਲ ਸਿਆਸਤ ਹੈਗੀ ਅੱਜ ਕੱਲ੍ਹ, ਤਾਂ ਇਹਦੇ ਤੇ ਕਾਫੀ ਸਵਾਲ ਤਾਂ ਆਮ ਆਦਮੀ ਪਾਰਟੀ ਨੂੰ ਹੋਣਗੇ ਕਿ ਅੱਜ ਤੁਸੀਂ ਕਿਸੇ ਬੰਦੇ ਦਾ ਜੇ ਅਪਰਾਧਕ ਪਿਛੋਕੜ ਲੋਕਾਂ ਦੇ ਵਿੱਚ ਰੱਖਦੇ ਹੋ ਤਾਂ ਸਵਾਲ ਤੁਹਾਡੇ ਮੂਹਰੇ ਵੀ ਰੱਖੇ ਜਾਣਗੇ ਕਿ ਉਹ ਬੰਦਾ ਤੁਸੀਂ ਇਹ ਰੈੱਡ ਕਾਰਪੇਟ ਵਿਛਾ ਕੇ ਲਿਆਂਦਾ ਕਿਉਂ?
ਹੂੰ ਹੂੰ। ਲਿਆਂਦਾ ਕਿਉਂ?
ਬਾਕੀ Angural ਹੋਰਾਂ ਦਾ ਵੀ ਜਿਹੜਾ ਨਾ ਹਾਲ, ਸਾਨੂੰ ਆਸਟ੍ਰੇਲੀਆ ਤੋਂ ਕਿਸੇ ਨੇ ਰਸਾਈ ਕੀਤੀ ਸੀਗੀ, ਉਹ ਸੱਜਣ ਨੇ ਦੱਸਿਆ ਉਹਦੇ ਜਿਹੜੇ ਕਥਿਤ ਦੋਸ਼ ਆ, ਮੈਂ ਨਾਲ ਹੀ ਉਹ ਜੋੜ ਦਿੰਦਾ।
ਹੂੰ। ਜੀ ਜੀ ਜੀ।
ਉਹਨਾਂ ਦਾ ਕੋਈ ਜਾਣੂ ਬੰਦਾ ਸੀਗਾ ਜਿਹਨੂੰ ਨਿਊਜ਼ੀਲੈਂਡ ਉਹਨਾਂ ਨੇ ਖੜਿਆ, ਉਹਨੇ 8 ਲੱਖ ਰੁਪਈਆ ਕੋਈ ਪੇ ਕੀਤਾ ਸੀਗਾ।
ਹੂੰ। ਹੂੰ।
ਮੁੜ ਕੇ ਉਹ 10 ਦਿਨਾਂ ਬਾਅਦ ਵਾਪਸ ਆ ਗਿਆ ਤੇ ਉਹਨੇ ਰੱਟਾ ਪਾ ਲਿਆ, ਰੱਟਾ ਪਾ ਲਿਆ ਕਿ ਬਈ ਮੇਰੇ ਤੇ ਪੈਸੇ ਵਾਪਸ ਸੁੱਟੋ।
ਅੱਛਾ ਜੀ। ਹੂੰ।
ਜਿਹੜੇ ਬੰਦੇ ਨੇ ਗਾਂਹ, ਕਿਉਂਕਿ ਉਹ ਆਸਟ੍ਰੇਲੀਆ ਸਨ, ਜਿਹੜੇ ਬੰਦੇ ਨੇ ਗਾਂਹ ਉੱਥੇ ਕੰਮ ਕਰਾਇਆ ਸੀ ਉਹਨੇ ਆਖਿਆ ਮੈਂ ਤੇ ਕੰਮ ਕਰਾਤਾ ਯਾਰ, ਮੇਰਾ ਨੁਕਸ ਦੱਸੋ, ਮੈਂ ਪੈਸੇ ਹੁਣ ਕਾਹਦੇ ਦੇਵਾਂ।
ਜੀ।
ਚਲੋ ਜੀ, ਇਹ ਰੌਲਾ ਪਹੁੰਚ ਗਿਆ ਪੁਲਿਸ ਕੋਲ।
ਹੂੰ।
ਉਹ ਆਸਟ੍ਰੇਲੀਆ ਬੈਠਾ ਵੀਰ ਫੋਨ ਕਰਕੇ ਉਹਦੀਆਂ ਇੰਟਰਵਿਊਜ਼ ਕੁਛ ਕੀਤੀਆਂ ਨੇ, ਮੱਕੜ ਸਾਹਿਬ ਹੋਰਾਂ ਦੇ ਚੈਨਲ ਨੇ ਵੀ ਕੀਤੀ ਹੈ ਸ਼ਾਇਦ, ਉਹਨਾਂ ਨੇ ਲਿੰਕ ਭੇਜੇ ਸੀਗੇ, ਮੈਂ ਕਾਹਲੀ 'ਚ ਦੇਖੇ ਤੇ ਨਹੀਂ ਹੈਗੇ।
ਹੂੰ।
ਉਹ ਵਿਚਾਰਾ ਰੋ ਰਿਹਾ ਸੀ, ਉਹ ਕਹਿੰਦਾ ਕਿ ਇੱਥੇ ਮੇਰਾ ਮਾਂ ਪਿਓ ਆਇਆ, ਉਹਨੂੰ ਫਸਾ ਦਿੱਤਾ ਗਿਆ, ਤੇ ਕਮਾਲ ਦੀ ਗੱਲ ਹੈ ਕਿ ਹੱਲ ਕਰਨ ਦੇ ਨਾਂ ਤੇ ਉਹ ਕੋਈ ਇਹਨਾਂ ਦੇ ਨਾਲ ਰਹਿੰਦਾ, ਕੋਈ ਅਯੂਬ ਕੇ ਕੁਛ ਐਸਾ, ਅਰਸ਼ਦ ਕੋਈ ਐਸਾ ਨਾਮ ਹੈ, ਕਿ ਉਹ ਬੰਦਾ ਜਿਹੜਾ ਹੈ ਉਹਦਾ ਕਜ਼ਨ ਕੋਈ ਜਾਂ ਉਹਦਾ ਗਾਂਹ ਨੇੜਲਾ, ਉਹ 6-7 ਲੱਖ ਰੁਪਈਆ ਉਹਨਾਂ ਤੋਂ ਉਹ ਲਈ ਬੈਠੇ।
ਹੂੰ। ਜੀ। ਹੂੰ। ਜੀ। ਜੀ
ਉਹ ਕਹਿੰਦੇ ਵੀ ਇਹਦੇ ਨਾਲੋਂ ਤੇ ਚੰਗਾ ਸੀਗਾ ਕਿ ਅਸੀਂ ਉਹਨੂੰ ਹੀ ਦੇ ਦਿੰਦੇ।
ਜੀ ਜੀ।
ਉਹ ਕਥਿਤ ਦੋਸ਼ ਇਹਨਾਂ ਤੇ ਲਾਈ ਜਾਂਦੇ ਆ ਕਿ ਰਾਜਨ Angural ਤੇ ਸ਼ੀਤਲ Angural ਨੂੰ ਪੈਸਾ ਗਿਆ। ਮੈਂ ਫੋਨ ਕੀਤਾ ਸੀ, ਮੈਂ ਕਿਹਾ ਭਾਈ ਸਾਹਿਬ ਅਸੀਂ ਪਹਿਲਾਂ ਉਹਨਾਂ ਨੂੰ ਫੋਨ ਕਰਾਂਗੇ, ਫਿਰ ਤੁਹਾਡੇ ਕਿਸੇ ਕਥਿਤ ਦੋਸ਼ ਦਾ ਕੋਈ ਅਸੀਂ ਜ਼ਿਕਰ ਕਰਾਂਗੇ।
ਹੂੰ ਹੂੰ।
ਪਰ ਇਹਨਾਂ ਨੇ ਦੋਨਾਂ ਭਰਾਵਾਂ ਨੇ ਫੋਨ ਨਹੀਂ ਚੁੱਕੇ।
ਜੀ ਜੀ ਜੀ
ਤੇ ਇਸ ਤਰ੍ਹਾਂ ਦੇ ਵੀ ਦੋਸ਼ ਆ।
ਜੀ।
ਤੁਸੀਂ ਪਿੱਛੇ ਜੇ ਇੱਕ ਯੂਕੇ ਵਾਲਾ ਵੇਖਿਆ ਹੋਣਾ, ਉਹਦੀਆਂ ਤਸਵੀਰਾਂ ਦਾ ਵੀ ਰੌਲਾ।
ਹੂੰ।
ਯਾਨੀ ਸ਼ੀਤਲ Angural ਦੀ ਰਾਜਨੀਤੀ ਦੇ ਵਿੱਚ ਵਿਵਾਦ ਜਿਹੜੇ ਆ ਉਹ ਕੋਈ ਨਵੇਂ ਨਹੀਂ ਹੈਗੇ।
ਜੀ ਜੀ।
ਤਾਂ ਉਹ ਦੋਸ਼ਾਂ ਤੋਂ ਚੇਤਾ ਆ ਗਿਆ ਮੈਨੂੰ ਕਿ ਉਹ ਬੰਦਾ ਜਿਹੜਾ ਆਸਟ੍ਰੇਲੀਆ ਬੈਠਾ ਉਹ ਵੀ ਦੋਸ਼ ਇਸ ਕਿਸਮ ਦੇ ਲਾਈ ਜਾਂਦਾ ਹੈ।
ਜੀ ਜੀ।
ਰਲੇ ਮਿਲੇ ਕਮੈਂਟ ਆ ਰਹੇ। ਜਗਸੀਰ ਸਿੰਘ ਕਹਿੰਦੇ ਕਿ Aman Arora ਜੀ ਮਨਪ੍ਰੀਤ ਦੀ ਤਰ੍ਹਾਂ ਅੱਜ ਕੱਲ੍ਹ ਚੁੱਪ ਕਿਉਂ ਨੇ?
ਨਹੀਂ, ਉਹ ਤੇ ਕੱਲ ਬੋਲੇ ਆ, ਹੁਣ ਦੇਖੋ ਗੁੱਭ ਗੁਬਾਰ ਕੱਢ ਲਿਆ ਉਹਨਾਂ ਨੇ।
ਜਗਤਾਰ ਜੀ ਚੁੱਪ ਨਹੀਂ ਹੈਗੇ ਜੀ।
ਚੁੱਪ ਚੁੱਪ ਰਹਿਨੀ ਹੈ, ਜ਼ਰੂਰ ਕੋਈ ਬਾਤ ਹੈ।
ਜਗਤਾਰ ਢੁੱਡੀ ਕੇ ਕਹਿੰਦੇ ਕਿ Angural ਤੇ ਤਾਂ ਕਾਫੀ ਕ੍ਰਿਮੀਨਲ ਰਿਕਾਰਡ ਸੁਣੀਂਦੇ ਆ, ਇਹਦਾ ਹਾਲ ਪਹਿਲਾਂ ਤੋਂ ਹੀ ਇਦਾਂ ਦਾ ਹੀ ਹੈ।
ਨਹੀਂ, ਮੈਂ ਦੋ ਕੇਸਾਂ ਬਾਰੇ ਜਾਣਦਾ ਜੀ। ਦੋ ਕੇਸ ਜਿਹੜੇ ਆ ਉਹ ਬਰੀ ਹੋਏ ਆ ਇਹਨਾਂ ਦੇ ਐਮਐਲਏ ਦੇ ਦੌਰਾਨ ਹੀ, ਐਮਐਲਏ ਰਹਿੰਦੇ ਆ।
ਜੀ। ਹੂੰ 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 ਜੀ। PB 31 ਕਹਿੰਦੇ ਕੈਬਨਿਟ ਦਾ ਵਿਸਥਾਰ ਕੀਤਾ ਗਿਆ ਮੰਤਰੀ ਮੰਡਲ ਵਿੱਚ, ਰਜਿੰਦਰ ਮਿੱਤਲ ਜਿਸ ਨੇ ਸ਼੍ਰੀ ਹਰਿਮੰਦਰ ਸਾਹਿਬ ਵਿੱਚ ਯੋਗ ਕੀਤਾ, ਉਹਦੇ ਬਾਰੇ ਦੱਸੋ। ਉਹਦੇ ਤੇ ਆਪਾਂ ਗੱਲ ਕਰ ਚੁੱਕੇ ਹਾਂ ਜੀ।
ਜੀ ਹਾਂਜੀ, 2-3 ਦਿਨ ਗੱਲ ਕੀਤੀ, ਕੋਈ ਡਿਵੈਲਪਮੈਂਟ ਹੋਈ ਤੇ ਜ਼ਰੂਰ ਕਰਾਂਗੇ।
ਉਹ ਯੋਗ ਵਾਲੀ ਕੁੜੀ ਬਾਰੇ। ਜੀ ਜੀ ਜੀ
ਰੀਸ਼ਫਲਿੰਗ ਹੋ ਗਈ ਹੈ ਜੀ ਪੰਜਾਬ ਦੇ ਕੈਬਨਿਟ ਦੀ,
ਜੀ, ਇਹਨਾਂ ਨੇ ਇੰਨਾ ਕਲੀਅਰ ਨਹੀਂ ਕੀਤਾ ਜੀ।
ਵਿਸਥਾਰ ਹੀ ਲਿਖਿਆ। ਚਲੋ ਮੈਂ ਕੋਈ ਗੱਲ ਨਹੀਂ, ਮੈਂ ਦੇਖਦਾ ਜੀ,
ਕੈਬਨਿਟ ਦਾ ਵਿਸਥਾਰ ਕੀਤਾ ਗਿਆ ਮੰਤਰੀ ਮੰਡਲ ਵਿੱਚ, ਇਹਨਾਂ ਨੇ ਇੰਨਾ ਹੀ ਲਿਖਿਆ
ਤੁਸੀਂ ਕਮੈਂਟ ਦੇਖੋ, ਕੋਈ ਗੱਲ ਨਹੀਂ, ਮੈਂ ਦੇਖ ਲੈਣਾ ਜੀ।
ਜੀ। ਤੁਸੀਂ ਇਹਨੇ ਲੱਭ ਲਓ।
ਤੁਸੀਂ ਕਰੋ ਕਰੋ ਕਰੋ, ਕੋਈ ਗੱਲ ਨਹੀਂ ਜੀ,
ਹਾਂ, ਮੈਂ ਕਰਦਾ। PGI ਦੇ ਵਿੱਚ ਇੱਕ ਸਰਕੂਲਰ ਹੋਇਆ, ਉਹਦੇ ਵਿੱਚ ਉਹ ਕਹਿੰਦੇ ਵੀ ਜਿਹੜੇ ਵੀ ਕੋਈ ਮਰੀਜ਼ ਆਉਂਦੇ ਆ, ਉਹਨਾਂ ਦੇ ਪੇਰੈਂਟਸ ਆਉਂਦੇ ਆ, ਉਹਨਾਂ ਦੇ ਨਾਲ ਹਿੰਦੀ ਦੇ ਵਿੱਚ ਗੱਲ ਕਰਨੀ ਹੈ।
ਕਰੋ ਕਰੋ ਗੱਲ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਜੀ ਜੀ।
ਪਰ ਆਪਣੇ ਸਿਆਸਤ ਵੱਲੋਂ ਕੋਈ ਇੱਦਾਂ ਦਾ ਕੋਈ ਉਸ 'ਤੇ ਕਮੈਂਟ ਨਹੀਂ ਆਇਆ, ਕੋਈ ਟਿੱਪਣੀ ਨਹੀਂ ਆਈ। ਪਰ ਇੱਕ ਪੰਡਿਤ ਜੀ।
ਨਹੀਂ ਸਰ, ਮੇਰੇ ਕੋਲ ਕੋਈ ਜਾਣਕਾਰੀ ਨਹੀਂ ਹੈਗੀ ਜੀ ਕਿ ਹਾਲ ਦੀ ਘੜੀ ਕੋਈ ਰੀਸ਼ਫਲਿੰਗ ਹੋਈ ਆ, ਤੇ ਜੇ ਹੋਈ ਤੇ ਫਿਰ ਕੱਲ ਗੱਲ ਕਰਾਂਗੇ।
ਜੀ
ਸੌਰੀ, ਮੈਂ ਤੁਹਾਡੀ ਗੱਲ ਟੋਕ ਰਿਹਾ ਵਾਂ ਕਿ ਐਦਾਂ ਕੋਈ ਇਸ ਤਰ੍ਹਾਂ ਪਲੀਜ਼ ਥੋੜੀ ਜੀ ਸਾਡੀ ਗੁਜ਼ਾਰਿਸ਼ ਹੈ ਕਿ ਬਈ ਇਨਫੋਰਮੇਸ਼ਨ ਜਦੋਂ ਤੁਸੀਂ ਰੱਖਦੇ ਹੁੰਦੇ ਹੋ ਦਾਅਵੇ ਦੇ ਤੌਰ ਤੇ, ਤਾਂ ਪਲੀਜ਼ ਪੁਖਤਾ ਰੱਖਿਆ ਕਰੋ ਜਾਂ ਥੱਲੇ ਸੋਰਸ ਲਿਖ ਦਿਆ ਕਰੋ ਕਿ ਇਸ ਸੋਰਸ ਦੇ ਜ਼ਰੀਏ ਸਾਨੂੰ ਇਹ ਖਬਰ ਪ੍ਰਾਪਤ ਹੋਈ ਹੈ।
ਜੀ ਜੀ
ਮੇਰੀ ਹੱਥ ਜੋੜ ਕੇ ਬੇਨਤੀ ਆ, ਸਾਡਾ ਟਾਈਮ ਬਰਬਾਦ ਨਾ ਕਰੋ, ਆਪਣੀ ਐਨਰਜੀ ਬਰਬਾਦ ਨਾ ਕਰੋ ਜੀ। ਕਰੋ ਗੱਲ ਤੁਸੀਂ।
ਜੀ ਜੀ, PGI ਵਾਲੀ ਗੱਲ ਕਰ ਰਿਹਾ ਮੈਂ।
ਜੀ
ਉੱਥੇ ਹਿੰਦੀ ਭਾਸ਼ਾ ਨੂੰ ਬੋਲਣ ਦੇ ਮਾਮਲੇ 'ਚ ਕੋਈ ਸਰਕੂਲਰ ਹੋਇਆ ਸੀ, ਸਰਕੂਲੇਟ, ਉਹ ਸਰਕਾਰ ਨੇ ਕੋਈ ਟਿੱਪਣੀ ਨਹੀਂ ਕੀਤੀ, ਕਿਸੇ ਬੰਦੇ ਨੇ ਉਸ ਗੱਲ 'ਤੇ ਗੱਲ ਨਹੀਂ ਕੀਤੀ।
ਜੀ।
ਵੈਸੇ ਪੰਜਾਬੀ ਪੰਜਾਬੀ ਦਾ ਰੌਲਾ ਬਹੁਤ ਪੈਂਦਾ, ਪਰ ਇੱਕ ਪੰਡਤ ਜੀ ਨੇ, ਉਹਨਾਂ ਨੇ ਕਿਤੇ ਕੋਈ ਮਾੜਾ ਹੰਭਲਾ ਮਾਰਿਆ ਇਸ ਗੱਲ ਨੂੰ ਲੈ ਕੇ।